ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਸਤਾਈ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਸਿੱਧਾ, ਤੇ ਸਵੇਰ ਦੇ ਲਗਭਗ ਦੁਪਹਿਰ ਦੇ ਬਾਰਾਂ ਵੱਜਣ ਜਾ ਰਹੇ ਨੇ। ਤੇਈ ਮਾਰਚ ਦੀ ਅੱਜ ਦੁਪਹਿਰ ਜਿਹੜੀ ਆ ਹੋ ਚੁੱਕੀ ਹੈ। ਸੋ ਅੱਜ ਦਾ ਦਿਨ ਵੀ ਕਾਫੀ ਗਰਮ ਹੈ ਬੀਤੇ ਦਿਨਾਂ ਦੇ ਮੁਕਾਬਲੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਹਵਾ ਜਿਹੜੀ ਹੈ, ਹਵਾ ਦੀ ਰਫ਼ਤਾਰ ਬਹੁਤ ਘੱਟ ਰਹੇਗੀ ਅੱਜ ਅੱਜ ਤੇ ਅਗਲੇ ਜਿਹੜੇ ਅਠਤਾਲੀ ਘੰਟਿਆਂ ਤੱਕ, ਤੇ ਇਸ ਲਈ ਆਉਂਦੇ ਜਿਹੜੇ ਦਿਨ ਨੇ ਉਹ ਗਰਮ ਰਹਿ ਸਕਦੇ ਨੇ। ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋ ਸਕਦਾ ਹੈ। ਤੈਂਤੀ ਦਸ਼ਮਲਵ ਦੋ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ ਸੀ ਬੀਤੇ ਚੌਵੀ ਘੰਟਿਆਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਅੰਕੜਾ ਇਸੇ ਤਰ੍ਹਾਂ ਜਾਰੀ ਰਹਿ ਸਕਦਾ। ਤੈਂਤੀ ਤੋਂ ਲੈ ਕੇ ਪੈਂਤੀ ਦੇ ਵਿਚਕਾਰ ਟੈਂਪਰੇਚਰ ਪੰਜਾਬ ਦੇ, ਹਰਿਆਣੇ ਦੇ ਜਾ ਸਕਦੇ ਨੇ। ਸੋ ਇੱਕ ਹਲਕਾ ਸਿਸਟਮ ਵੀ ਆ ਰਿਹਾ ਜੀ, ਜਿਹੜਾ ਕਿ ਛੱਬੀ, ਸਤਾਈ, ਅਠਾਈ ਨੂੰ ਬੱਦਲਵਾਈ ਦੇ ਨਾਲ ਐਂਟਰ ਕਰ ਸਕਦਾ ਤੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ, ਹਲਕੀ ਬੂੰਦਾਬਾਂਦੀ ਇਹ ਸਿਸਟਮ ਦੇ ਸਕਦਾ ਹੈ ਤੇ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਲਵਾ ਸਕਦਾ। ਸੋ ਕਿਹੜੇ ਜ਼ਿਲ੍ਹੇ ਹੋਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਮੀਂਹ ਲੱਗਣਗੇ, ਇਹ ਹਾਲੇ ਆਪਾਂ ਸਪਸ਼ਟ ਨਹੀਂ ਦੱਸ ਸਕਦੇ। ਆਉਂਦੇ ਦੋ ਤਿੰਨ ਦਿਨਾਂ ਤੱਕ ਇਹਦੀ ਜਿਹੜੀ ਹੈ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ ਅਗਲੇ ਚੌਵੀ ਅਠਤਾਲੀ ਘੰਟਿਆਂ ਤੱਕ, ਯਾਨੀ ਕਿ ਕੱਲ੍ਹ ਸ਼ਾਮ ਤੱਕ ਇਹਦੀ ਅਪਡੇਟ ਤੁਹਾਨੂੰ ਦੇ ਦਿਆਂਗੇ। ਫਿਲਹਾਲ ਮੈਦਾਨਾਂ ਦੇ ਵਿੱਚ ਇਹ ਸਿਸਟਮ ਕੋਈ ਬਹੁਤਾ ਸਰਗਰਮ ਨਹੀਂ ਹੈ, ਇਸ ਲਈ ਇਹਨੂੰ ਕੋਈ ਸਪੋਰਟ ਵੀ ਨਹੀਂ ਮਿਲ ਰਹੀ, ਅਤੇ ਪਹਾੜਾਂ ਦੇ ਵਿੱਚ ਇਹ ਜ਼ਰੂਰ ਆਪਣਾ ਅਸਰ ਦਿਖਾਏਗਾ ਅਤੇ ਹਲਕੀ ਬਰਫ਼ਬਾਰੀ ਦੇ ਸਕਦਾ ਹੈ। ਇਸ ਤੋਂ ਇਲਾਵਾ ਜੇ ਮੈਦਾਨਾਂ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਰਹਿਣ ਵਾਲਾ ਅਤੇ ਆਉਂਦੇ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਹੋਰ ਵਾਧਾ ਹੋਏਗਾ ਅਤੇ ਮਾਰਚ ਅਖੀਰ ਆਉਂਦੇ ਆਉਂਦੇ ਹੋ ਸਕਦਾ ਟੈਂਪਰੇਚਰ ਚਾਲੀ ਦੇ ਆਰ ਜਿਹੜੇ ਆ ਚਾਲੀ ਦੇ ਆਸ-ਪਾਸ ਦਰਜ ਹੋ ਸਕਦੇ ਨੇ, ਸੈਂਤੀ ਅਠੱਤੀ ਦੇ ਟੈਂਪਰੇਚਰ ਜਾ ਸਕਦੇ ਨੇ ਜੀ। ਧੰਨਵਾਦ ਜੀ, ਸ਼ੁਕਰੀਆ।